ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਜੀ ਅੱਜ ਅਸੀਂ ਆਏ ਹੋਏ ਹਾਂ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਪਿੰਡ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ।
ਤੇ ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ। ਇਹ ਧਰਤੀ ਹੈ, ਇਹ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਤੇ ਅੱਜ ਆਪਾਂ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਤੇ ਨਾਲ ਨਾਲ ਆਪਾਂ ਗੱਲ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ।
ਇਤਿਹਾਸ ਬਾਰੇ ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਤੇ ਤੇ ਆਪਾਂ ਕਰਦੇ ਹਾਂ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ। ਸਾਰਾ ਬਾਜ਼ਾਰ ਹੈ ਜੀ, ਪਿੱਛੇ ਮਾਰਕੀਟ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਬਾਹਰ। ਤੇ ਜੋ ਸੰਗਤ ਆਉਂਦੀ ਹੈ ਇੱਥੋਂ ਸ਼ਰਧਾ ਨਾਲ ਕੋਈ ਨਾ ਕੋਈ ਚੀਜ਼ ਨਿਸ਼ਾਨੀ ਵਜੋਂ ਲੈ ਜਾਂਦੀ ਹੈ ਜੀ। ਤੇ ਇੱਕ ਗੱਲ ਹੋਰ ਹੈ ਜੀ, ਇੱਥੇ ਮੱਸਿਆ ਨੂੰ ਬਹੁਤ ਹੀ ਭਾਰੀ ਮੇਲਾ ਲੱਗਦਾ, ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਜੀ। ਬਸੰਤ ਪੰਚਮੀ ਵਾਲੇ ਦਿਨ ਵੀ ਇੱਥੇ ਕਾਫੀ ਭਾਰੀ ਮੇਲਾ ਲੱਗਦਾ। ਅੱਜ ਐਤਵਾਰ ਹੋਣ ਕਰਕੇ ਯਾਰ ਕਾਫੀ ਸੰਗਤ ਆਈ ਹੋਈ ਹੈ। ਹੁਣ ਆਪਾਂ ਕਰਾਂਗੇ ਜੀ ਐਂਟਰੀ ਇੱਧਰ ਦੀ। ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ ਜੀ। ਤੇ ਜੋ ਗੱਡੀਆਂ ਵਗੈਰਾ ਅੰਦਰ ਲੱਗ ਜਾਂਦੀਆਂ ਜੀ, ਖੁੱਲੀ ਡੁੱਲੀ ਪਾਰਕਿੰਗ ਅੰਦਰ। ਇੱਧਰਲੇ ਪਾਸੇ ਜੋ ਪਿੰਡ ਹੈ ਜੀ ਬਜੀਦਪੁਰ, ਉਹ ਰਹਿ ਜਾਂਦਾ। ਤੇ ਜੋ ਇੱਧਰਲੇ ਪਾਸੇ ਦੂਸਰੀ ਸੜਕ ਹੈ ਜੀ, ਜੇ ਆਪਾਂ ਗੱਲ ਕਰੀਏ ਤੇ ਇੱਧਰਲੇ ਪਾਸੋਂ ਜੋ ਮੇਨ ਸੜਕ ਹੈ, ਆਪਣਾ ਮੇਨ ਹਾਈਵੇ ਹੈ, ਤੇ ਉੱਧਰਲੇ ਪਾਸੋਂ ਸੜਕ ਆਉਂਦੀ ਹੈ ਜੀ। ਤੇ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਸੁੰਦਰ ਬਣੀ ਹੋਈ ਹੈ ਜੀ। ਇੱਧਰਲੇ ਪਾਸੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ, ਤੇ ਆਪਾਂ ਵੀ ਜਲ ਛਕ ਲਿਆ। ਪਵਿੱਤਰ ਸਰੋਵਰ ਵਿੱਚ ਅਸੀਂ ਪੰਜ ਇਸ਼ਨਾਨੇ ਕਰ ਲਏ ਜੀ। ਤੇ ਹੁਣ ਪਹਿਲਾਂ ਦਰਬਾਰ ਸਾਹਿਬ ਵਿੱਚ ਜਾ ਕੇ ਮੱਥਾ ਟੇਕਦੇ ਹਾਂ, ਫਿਰ ਉਸ ਤੋਂ ਬਾਅਦ ਅੱਗੇ ਗੱਲਬਾਤ ਕਰਾਂਗੇ।
ਇਸ ਜੰਡ ਦੇ ਦਰਖਤ ਨਾਲ ਗੁਰੂ ਜੀ ਵੱਲੋਂ ਆਪਣਾ ਘੋੜਾ ਬੰਨ੍ਹਿਆ ਗਿਆ ਸੀ। ਇਧਰਲੇ ਪਾਸੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਜੀ, ਤੇ ਤੁਸੀਂ ਇਹ ਪੜ੍ਹ ਸਕਦੇ ਹੋ। ਸ਼ਾਮ ਦੇ ਸਮੇਂ ਸੂਰਜ ਛਿਪ ਰਿਹਾ ਜੀ ਤੇ ਬਹੁਤ ਹੀ ਸੋਹਣਾ ਦ੍ਰਿਸ਼ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਖੱਬੇ ਪਾਸੇ ਤੇ ਇੱਕ ਦੀਵਾਨ ਹਾਲ ਬਣਿਆ ਹੋਇਆ ਜੀ, ਮਾਤਾ ਸਾਹਿਬ ਕੌਰ ਦੀ ਦੀਵਾਨ ਹਾਲ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਸੱਜੇ ਹੱਥ ਇੱਕ ਵਿਸ਼ਾਲ ਲੰਗਰ ਹਾਲ ਬਣਿਆ ਹੋਇਆ ਜੀ ਤੇ ਲੰਗਰ ਦੀ ਸੇਵਾ ਚੌਵੀ ਘੰਟੇ ਚੱਲਦੀ ਰਹਿੰਦੀ ਹੈ। ਇਹ ਸਾਰੀ ਇਮਾਰਤ ਲੰਗਰ ਹਾਲ ਦੀ ਹੈ ਜੀ ਤੇ ਕਾਫੀ ਸੰਗਤ ਲੰਗਰ ਛਕ ਰਹੀ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਛੋਟੇ ਛੋਟੇ ਦੋ ਤਿੰਨ ਪਾਰਕ ਬਣੇ ਹੋਏ ਹੈ ਜੀ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਸੰਗਤ ਪਾਰਕ ਵਿੱਚ ਬੈਠੀ ਹੋਈ ਹੈ ਤੇ ਗੁਰਬਾਣੀ ਦਾ ਆਨੰਦ ਮਾਣ ਰਹੀ ਹੈ। ਗੁਰਦੁਆਰਾ ਸਾਹਿਬ ਵਿਖੇ ਇੱਕ ਛੋਟਾ ਜਿਹਾ ਲਿਟਰੇਚਰ ਹਾਊਸ ਵੀ ਬਣਿਆ ਹੋਇਆ ਜੀ ਤੇ ਇੱਥੇ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਪੁਸਤਕਾਂ ਲੈ ਸਕਦੇ ਹੋ। ਤੇ ਅੱਜ ਇੱਥੇ ਕਿਸੇ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਲੱਗਿਆ ਹੋਇਆ ਜੀ ਤੇ ਇੱਥੇ ਕਾਫੀ ਪੇਸ਼ੈਂਟ ਆਪਣਾ ਚੈੱਕਅਪ ਕਰਵਾ ਰਹੇ ਆ। ਤੇ ਇੱਥੇ ਚੱਲ ਰਿਹਾ ਫੁਹਾਰਾ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਹੋਰ ਵੀ ਸੁੰਦਰ ਬਣਾ ਰਿਹਾ ਜੀ। ਗੁਰਦੁਆਰਾ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਇਹ ਜਦੋਂ ਆਪਾਂ ਫਿਰੋਜ਼ਪੁਰ ਤੋਂ ਮੋਗਾ ਰੋਡ ਜਾਂ ਲੁਧਿਆਣਾ ਰੋਡ ਕਹਿ ਸਕਦੇ ਹਾਂ ਜਾਂਦੇ ਹਾਂ ਤਾਂ ਫਿਰੋਜ਼ਪੁਰ ਸ਼ਹਿਰ ਤੋਂ ਲਗਭਗ ਅੱਠ ਕਿਲੋਮੀਟਰ ਦੂਰ ਹੈ ਜੀ। ਤੇ ਇਹ ਮੇਨ ਜੋ ਹਾਈਵੇ ਆ ਉਸਦੇ ਸੱਜੇ ਪਾਸੇ ਸੜਕ ਜਾਂਦੀ ਹੈ ਪਿੰਡ ਬਜੀਦਪੁਰ ਨੂੰ। ਤੇ ਐਂਟਰੀ ਪੁਆਇੰਟ ਤੇ ਇੱਕ ਬਹੁਤ ਹੀ ਵੱਡਾ ਜਾਂ ਆਪਣਾ ਬਹੁਤ ਹੀ ਸੋਹਣਾ ਗੇਟ ਬਣਿਆ ਹੋਇਆ ਤੇ ਗੇਟ ਦੇ ਨਾਲ ਹੀ ਜੋ ਇਸ ਇਤਿਹਾਸ ਨਾਲ ਸੰਬੰਧਿਤ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਤੇ ਨਾਲ ਇੱਕ ਤਿੱਤਰ ਅਤੇ ਇੱਕ ਬਾਜ ਦੀ ਮੂਰਤ ਬਣੀ ਹੋਈ ਹੈ ਜੀ ਐਂਟਰੀ ਗੇਟ ਤੇ। ਤੇ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਗੁਰਦੁਆਰਾ ਸਾਹਿਬ ਦੀ ਰੋਡ ਤੇ ਆ ਗਏ ਹਾਂ। ਤੇ ਇੱਕ ਇਤਿਹਾਸ ਦੀ ਗੱਲ ਕਰੀਏ ਗੁਰਦੁਆਰਾ ਸਾਹਿਬ ਦੀ ਤੇ ਜਦੋਂ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਿਦਰਾਣੇ ਦੀ ਢਾਬ ਦੀ ਜੰਗ ਤੋਂ ਬਾਅਦ, ਜਿਹਨੂੰ ਆਪਾਂ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਜੀ ਦੇ ਨਾਮ ਨਾਲ ਜਾਣਦੇ ਹਾਂ, ਤੇ ਉਸ ਦੀ ਜੰਗ ਤੋਂ ਬਾਅਦ ਇੱਥੇ ਪਹੁੰਚੇ ਸਨ ਤੇ ਇੱਥੇ ਆ ਕੇ ਉਹਨਾਂ ਨੇ ਇੱਕ ਜੰਡ ਦੇ ਥੱਲੇ ਆਪਣਾ ਆਰਾਮ ਕਰਨ ਲਈ ਬੈਠ ਗਏ ਸਨ। ਤੇ ਆਸੇ-ਪਾਸੇ ਦੀਆਂ ਸੰਗਤਾਂ ਇੱਥੇ ਕਾਫੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਆ ਗਈਆਂ ਸਨ। ਤੇ ਇੱਥੇ ਹੀ ਇੱਕ
ਬਾਜ ਅਤੇ ਤਿੱਤਰ ਦੀ ਲੜਾਈ ਹੋ ਰਹੀ ਸੀ।
ਤੇ ਗੁਰੂ ਸਾਹਿਬ ਜੀ ਇਹ ਸਭ ਦੇਖ ਰਹੇ ਸਨ ਤੇ ਉਹ ਬਾਜ ਨੇ ਉਸ ਤਿੱਤਰ ਨੂੰ ਮਾਰ ਦਿੱਤਾ ਸੀਗਾ ਤੇ ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ ਸਨ ਤੇ ਮਹਾਰਾਜ ਜੀ ਨੂੰ ਪੁੱਛਿਆ ਸੀਗਾ ਜੀ ਤੁਹਾਡੇ ਸਾਹਮਣੇ ਇੱਕ ਬਾਜ ਨੇ ਇੱਕ ਤਿੱਤਰ ਨੂੰ ਮਾਰ ਦਿੱਤਾ ਹੈ।
ਤਿੱਤਰ ਨੂੰ ਬਚਾ ਵੀ ਸਕਦੇ ਸੀਗੇ।
ਬਿਲਕੁਲ ਜੀ। ਤੇ ਪਰੰਤੂ ਫਿਰ ਗੁਰੂ ਜੀ ਨੇ ਦੱਸਿਆ ਕਿ ਇਹ ਇਹਨਾਂ ਦੇ ਪਿਛਲੇ ਜਨਮ ਦਾ ਕੋਈ ਹਿਸਾਬ ਕਿਤਾਬ ਬਾਕੀ ਸੀਗਾ ਤੇ ਜੋ ਇਹ ਤਿੱਤਰ ਹੈ ਇਹ ਪਿਛਲੇ ਜਨਮ ਵਿੱਚ ਇੱਕ ਜੱਟ ਹੁੰਦਾ ਸੀਗਾ ਤੇ ਜੋ ਇਹ ਬਾਜ ਹੈ ਇਹ ਪਿਛਲੇ ਜਨਮ ਵਿੱਚ ਇੱਕ ਬਾਣੀਆ ਹੁੰਦਾ ਸੀਗਾ।
ਬਾਣੀਆਂ
ਜੱਟ ਨੇ ਬਾਣੀਏ ਤੋਂ ਕਰਜ਼ਾ ਲਿਆ ਸੀਗਾ ਤੇ ਬਾਣੀਆ ਕਰਜ਼ਾ ਦੇਣ ਲਈ ਤਿਆਰ ਹੋ ਗਿਆ ਸੀ ਤੇ ਉਸਨੇ ਪੁੱਛਿਆ ਸੀ ਵੀ ਤੇਰੇ ਜੋ ਕਰਜ਼ਾ ਲੈ ਰਿਹਾ ਤੂੰ ਇਸਦੀ ਜਾਮਣੀ ਕੌਣ ਦੇਵੇਗਾ? ਤਾਂ ਜੱਟ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈ ਕੇ ਕਿਹਾ ਸੀਗਾ ਉਹ ਮੇਰੇ ਜਾਮਣ ਹਨ ਤੇ ਉਹਨਾਂ ਦੀ ਜਾਮਣੀ ਭਰ ਦਿੱਤੀ ਸੀ। ਜੋ ਜੱਟ ਸੀ ਉਸਨੇ ਕਰਜ਼ਾ ਨਹੀਂ ਮੋੜਿਆ ਸੀ ਉਸ ਬਾਣੀਏ ਦਾ ਤੇ ਜੱਟ ਦੀ ਮੌਤ ਹੋ ਗਈ ਸੀ ਤੇ ਜੱਟ ਇਸ ਤਿੱਤਰ ਦੀ ਜੂਨ ਵਿੱਚ ਪੈ ਗਿਆ ਸੀ ਤੇ ਆਪਣੀ ਉਮਰ ਭੋਗਣ ਤੋਂ ਬਾਅਦ ਜੋ ਬਾਣੀਆ ਸੀਗਾ ਤੇ ਉਹ ਵੀ ਇਸ ਸੰਸਾਰ ਤੋਂ ਵਿਦਾ ਹੋ ਗਿਆ ਸੀ ਤੇ ਉਹ ਬਾਣੀਆ ਬਾਜ਼ ਦੀ ਜੂਨ ਵਿੱਚ ਪੈ ਗਿਆ ਸੀਗਾ। ਤੇ ਅੱਜ ਜੋ ਇਹ ਬਾਜ ਸੀਗਾ ਇਸਨੇ ਇਸ ਤਿੱਤਰ ਨੂੰ ਮਾਰ ਕੇ ਜੋ ਆਪਣਾ ਪੁਰਾਣਾ ਹਿਸਾਬ ਕਿਤਾਬ ਸੀ ਉਹ ਸਾਰਾ ਬਰਾਬਰ ਕਰ ਲਿਆ ਸੀ ਤੇ ਗੁਰੂ ਸਾਹਿਬ ਜੀ ਦੀ ਜੋ ਜਾਮਣੀ ਦਿੱਤੀ ਹੋਈ ਸੀ ਉਹ ਧਾਰੀ ਗਈ ਸੀ। ਇਹ ਸੁਣ ਕੇ ਜੋ ਸੰਗਤਾਂ ਸੀਗੀਆਂ ਉਹ ਸਾਰੀਆਂ ਨਿਹਾਲ ਹੋ ਗਈਆਂ ਤੇ ਗੁਰੂ ਜੀ ਅੱਗੇ ਨਤਮਸਤਕ ਹੋ ਗਈਆਂ ਸਨ। ਤੇ ਇਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਘੋੜੇ ਦਾ ਖੁਰ ਮਾਰ ਕੇ ਇੱਥੇ ਜਲ ਕੱਢਿਆ ਸੀਗਾ ਤੇ ਉਸ ਜਗ੍ਹਾ ਤੇ ਅੱਜ ਪਵਿੱਤਰ ਸਰੋਵਰ ਸ਼ੋਭਿਤ ਹੈ ਜੀ।
ਸਰੋਵਰ ਸ਼ੋਭਿਤ ਹੈ।
ਤੇ ਇਸ ਇਸ ਗੁਰਦੁਆਰਾ ਸਾਹਿਬ ਤੇ ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਤੇ ਅੱਜ ਅਸੀਂ ਐਤਵਾਰ ਦਾ ਦਿਨ ਸੀਗਾ, ਐਤਵਾਰ ਆਏ ਸੀਗੇ ਤੇ ਸੰਗਤ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਹੈ ਤੇ ਕਾਫੀ ਮਾਨਤਾ ਹੈ ਜੀ ਇਸ ਗੁਰਦੁਆਰਾ ਸਾਹਿਬ ਦੀ। ਤੇ ਕਿਹਾ ਜਾਂਦਾ ਕਹਿੰਦੇ ਜੋ ਇੱਥੇ ਪਵਿੱਤਰ ਸਰੋਵਰ ਹੈ, ਜੋ ਸ਼ਰਧਾ ਨਾਲ ਇੱਥੇ ਆਉਂਦਾ ਇਸ਼ਨਾਨ ਕਰਦਾ ਹੈ ਤੇ ਉਹ ਜੋ ਕਰਜ਼ਾ ਹੁੰਦਾ ਉਹ ਸਾਰਾ ਕਰਜ਼ਾ ਉਤਰ ਜਾਂਦਾ ਜੀ। ਤੇ ਇਸੇ ਨੂੰ ਮੁੱਖ ਰੱਖ ਕੇ ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ। ਤੇ ਪਰ ਇਹ ਗੱਲ ਜ਼ਰੂਰੀ ਹੈ ਵੀ ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਹੋਣੀ ਚਾਹੀਦੀ ਜਿੱਥੇ ਵੀ ਆਪਾਂ ਕਿਤੇ ਦਰਸ਼ਨ ਮੇਲੇ ਕਰਨ ਜਾਂਦੇ ਹਾਂ।
ਸ਼ਰਧਾ ਤੋਂ ਬਿਨਾਂ ਆਪਣੇ ਕੋਈ ਵੀ ਆਪਾਂ ਨੂੰ ਫਲ ਨਹੀਂ ਮਿਲਦਾ।
ਤੇ ਜੀ ਇਹ ਸਨ ਸਾਡੇ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਜੀ ਦੇ ਦਰਸ਼ਨ ਮੇਲੇ। ਤੇ ਤੁਸੀਂ ਸਾਡੀ ਵੀਡੀਓ ਦੇਖ ਕੇ ਤੁਹਾਨੂੰ ਇਹ ਦਰਸ਼ਨ ਮੇਲੇ ਕਿਵੇਂ ਲੱਗੇ?
ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।